ਅਸੀਂ ਇਸ ਵਕਤ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਨੇੜੇ, ਬਾਹਰ ਹੀ ਆਪਾਂ ਕਹਿ ਸਕਦੇ ਹਾਂ ਕਿ ਜਿੱਥੋਂ ਸਰਾਂ ਦਾ ਰਸਤਾ ਜਾਂਦਾ, ਗੁਰੂ ਘਰ ਦਾ ਰਸਤਾ ਜਾਂਦਾ, ਤਾਂ ਉਸ ਰਸਤੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦੋ ਗੱਡੀਆਂ ਨੂੰ, ਤਿੰਨ ਗੱਡੀਆਂ ਨੂੰ ਇੱਕੋ ਦਮ ਅੱਗ ਲੱਗ ਜਾਂਦੀ ਹੈ ਦੇਰ ਰਾਤ। ਅੱਗ ਕਿਵੇਂ ਲੱਗਦੀ ਹੈ ਇਹ ਜ਼ਰੂਰ ਜੋ ਸੋਚਣ ਤੇ ਮਜਬੂਰ, ਪਰ ਇੱਥੇ ਕਿਤੇ ਨਾ ਕਿਤੇ ਤੁਸੀਂ ਵੇਖ ਸਕਦੇ ਹੋ ਕਿ ਅਧਿਕਾਰੀ ਵੀ ਆ ਕੇ ਇਹੀ ਚੀਜ਼ ਦੀ ਜਾਂਚ ਕਰ ਰਹੇ ਆ। ਤਾਂ ਇਸ ਦੇ ਅੰਦਰ ਕਾਫੀ ਜ਼ਿਆਦਾ ਅੱਗ ਹਜੇ ਵੀ ਜੋ ਧੂੰਆਂ ਨਿਕਲ ਰਿਹਾ, ਤਾਂ ਅਧਿਕਾਰੀ ਵੀ ਮੌਜੂਦ ਆ। ਸਰ, ਕਿਸ ਤਰੀਕੇ ਨਾਲ ਅੱਗ ਲੱਗੀ ਜੀ ਇੱਥੇ?
ਉਹ ਹੈ ਬੀ ਡਿਵੀਜ਼ਨ ਵਾਲੇ ਆ, ਉਹ ਏਰੀਆ ਉਹਨਾਂ ਦਾ ਹੈ।
ਤਾਂ ਅਧਿਕਾਰੀ ਮੌਜੂਦ ਨੇ। ਸਰ, ਕਿੱਦਾਂ ਅੱਗ ਲੱਗੀ ਜੀ ਇੱਥੇ?
ਸਰ, ਸਾਡੀ ਅ, ਦਿਨ ਦੀ ਡਿਊਟੀ ਹੈ, ਨਾਈਟ ਲੱਗੀ ਸਰ।
ਪਰ ਫਿਰ ਵੀ ਕੁਝ ਅਧਿਕਾਰੀ ਆਏ ਹੋਣਗੇ ਤੁਹਾਡੀ ਡਿਊਟੀ ਮੁਤਾਬਕ, ਫਿਰ ਵੀ ਇੱਥੇ ਦੱਸਿਆ ਹੋਊਗਾ ਕੀ ਅੱਗ ਲੱਗੀ, ਕੀ ਹੋਇਆ?
ਸਰ, ਸਾਡੇ ਹੁੰਦਿਆਂ ਜੇ ਨਹੀਂ ਕੋਈ, ਅਜੇ ਅੱਠ ਵਜੇ ਸਾਡੀ ਡਿਊਟੀ ਸ਼ੁਰੂ ਹੋਈ ਹੈ, ਉਸ ਤੋਂ ਪਹਿਲੇ ਸਾਨੂੰ
ਕੋਈ ਜਾਣਕਾਰੀ ਸਰ ਮਿਲੀ ਹੋਊਗੀ ਕੀ ਹੋਇਆ?
ਨਾਲ ਦੇ ਕਰਮਚਾਰੀਆਂ ਨੇ ਦੱਸਿਆ ਸੀ ਵੀ ਅਸੀਂ ਉੱਥੇ ਇਸ ਤਰ੍ਹਾਂ ਅੱਗ ਲੱਗੀ ਹੈ ਮਾਨਾ ਸਿੰਘ ਰੋਡ ਤੇ, ਤੇ ਉਹਨਾਂ ਦੱਸਿਆ ਵੀ ਉੱਥੇ ਤੁਸੀਂ ਜਾਣਾ। ਅਸੀਂ ਆਏ ਹਾਂ ਜੀ, ਆਪਣੀ ਡਿਊਟੀ ਤੇ ਆਏ ਹਾਂ ਸਰ। ਹਾਂਜੀ।
ਤੇ ਸਰ, ਅਕਸਰ ਕਹਿੰਦੇ ਆ ਕਿ ਇੱਥੇ ਆ ਕੇ ਜੋ ਗਲੜੀਏ ਜਿਹੜੇ ਨੇ ਅੰਦਰ ਬਹਿ ਜਾਂਦੇ ਨੇ ਜਾਂ ਨਸ਼ਾ ਵੀ ਕਰਦੇ ਨੇ।
ਸਰ, ਇਸ ਬਾਰੇ ਨਹੀਂ ਸਾਨੂੰ ਅਜੇ ਪਤਾ। ਮੇਰੀ ਨਵੀਂ ਨਵੀਂ ਜੁਆਇਨਿੰਗ ਹੋਈ ਹੈ, ਮੈਨੂੰ ਅਜੇ ਪ- ਪ- ਪਤਾ ਨਹੀਂ।
ਤਾਂ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਇਹਨਾਂ ਕੋਈ ਜਾਂਚ ਕੀਤੀ ਜਾ ਰਹੀ ਹੈ?
ਸਾਡੇ ਉਹ ਉੱਚ ਅਫਸਰ ਜਿਹੜੇ ਨੇ ਉਹ ਉਹਨੂੰ ਦੇਖਣਗੇ ਇਸ ਬਾਰੇ। ਠੀਕ ਹੈ ਜੀ, ਠੀਕ ਹੈ ਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਅਧਿਕਾਰੀਆਂ ਦਾ ਇਹੀ ਕਹਿਣਾ ਹੈ ਕਿ ਦੇਰ ਰਾਤ ਇੱਥੇ ਆ ਕੇ ਜਾਂ ਤਾਂ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ, ਕਿਉਂਕਿ ਐਡੇ ਵੱਡੇ ਪੱਧਰ ਦੇ ਉੱਤੇ ਗੁਰੂ ਘਰ ਦੇ ਮਹਿਜ ਕਹਿ ਸਕਦੇ ਹਾਂ ਕਿ ਸੌ ਮੀਟਰ ਦੀ ਦੂਰੀ ਵੀ ਹੋਣੀ ਹੈ, ਬਹੁਤ ਘੱਟ ਹੋਣੀ ਆ, ਤਾਂ ਉੱਥੇ ਇਹ ਤਿੰਨ ਗੱਡੀਆਂ ਨੂੰ ਅੱਗ ਲੱਗ ਜਾਣੀ ਇੱਕੋ ਦਮ, ਤਾਂ ਬਹੁਤ ਮੰਦਭਾਗੀ ਗੱਲ ਆ। ਹਾਲਾਂਕਿ ਇਸੇ ਰਸਤੇ ਤੋਂ ਇਹ ਰਸਤਾ ਦਿਖਾ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਸਾਹਿਬ ਨੇ ਉਹ ਵੀ ਇਸੇ ਰਸਤੇ ਤੋਂ ਜੋ ਆਉਂਦੇ ਨੇ, ਤਾਂ ਧੂੰਆਂ ਹੱਲੇ ਵੀ ਜੋ ਆ ਅੰਦਰ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ। ਤਾਂ ਅੱਗ ਲੱਗਣ ਦਾ ਹਜੇ ਹੋਰ ਵੀ ਕਾਰਨ ਜੋ ਕਹਿ ਸਕਦੇ ਹਾਂ ਧੂੰਆਂ ਬਣ ਸਕਦਾ ਹੈ। ਤਾਂ ਸਹਿਮ ਦਾ ਮਾਹੌਲ ਗੁਰੂ ਘਰ ਦੇ ਲਾਗੇ ਇਸ ਵਕਤ ਬਣਿਆ, ਕਿਉਂਕਿ ਦੇਰ ਰਾਤ ਇੱਕੋ ਦਮ ਤਿੰਨ ਤੋਂ ਚਾਰ ਗੱਡੀਆਂ ਨੂੰ ਅੱਗ ਲੱਗ ਜਾਣੀ ਬਹੁਤ ਹੀ ਮੰਦਭਾਗੀ ਗੱਲ ਆ। ਤਾਂ ਉੱਥੇ ਹੀ ਇਹ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰੇ, ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜੋ ਅੱਗ ਇਸ ਵਕਤ ਵੀ ਜੋ ਧੂੰਆਂ ਨਿਕਲ ਰਿਹਾ, ਤਾਂ ਕੁਝ ਲੋਕ ਸਾਡੇ ਨਾਲ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਸਰ, ਕਿਵੇਂ ਵੇਖਦੇ ਜਿਹੜੀ ਇੱਥੇ ਅੱਗ ਲੱਗੀ ਆ, ਕਿਉਂਕਿ ਗੁਰੂ ਘਰ ਮਹਿਜ ਲਾਗੇ ਆ ਇੱਥੋਂ, ਤਾਂ ਕਾਫੀ ਸਹਿਮ ਦਾ ਵੀ ਮਾਹੌਲ ਬਣਿਆ ਹੋਇਆ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਜਿਹੜੀ ਸੰਗਤਾਂ ਆਉਂਦੀਆਂ ਨੇ ਉਹ ਦੇਖਦੀਆਂ ਤੇ ਪਈਆਂ ਨੇ ਵੀ ਇੱਥੇ ਤੇ ਬਹੁਤ ਮਾੜੀ ਗੱਲ ਹੋਈ ਹੈ। ਤੇ ਬਾਕੀ ਜਿਹੜੇ ਹੁਣ ਸੰਗਤ ਬਾਹਰੋਂ ਗੱਡੀ ਆਈ ਦਿੱਲੀ ਨੰਬਰ ਦੀ, ਤੇ ਹੁਣ ਇਹ ਵੀ ਇਹਨਾਂ ਦਾ ਸਮਝ ਲਓ ਕਿ ਪੰਦਰਾਂ ਸੋਲਾਂ ਸਤਾਰਾਂ ਲੱਖ ਦੀ ਗੱਡੀ ਹੈ। ਇੱਕ ਇਹ ਵੀ ਗੱਡੀ ਹੈ, ਇਹ ਵੀ ਨਵੀਂ ਹੈ, ਬ੍ਰੈਂਡ ਨਿਊ ਗੱਡੀਆਂ ਨੇ। ਤੇ ਹੁਣ ਦੇਖੋ ਹੁਣ ਇਹਨਾਂ ਨੂੰ ਕੀ ਇੰਸ਼ੋਰੈਂਸ ਹੈਗੀ ਹੈ ਕਿ ਨਹੀਂ ਹੈਗੀ, ਮਿਲਦੀ ਹੈ ਕਿ ਨਹੀਂ ਮਿਲਦੀ। ਬਾਕੀ ਹੁਣ ਉਹਨਾਂ ਵਾਸਤੇ ਤੇ ਬਹੁਤ ਮੰਦਭਾਗੀ ਗੱਲ ਹੈ।
ਪਰ ਕਈ ਲੋਕ ਕਹਿ ਰਹੇ ਨੇ ਇੱਥੇ ਕਿ ਇੱਥੇ ਜਿਹੜੇ ਹੋਟਲ ਦੇ ਜਿਹੜੇ ਗਾਲੜੀ ਲੋਕ ਹੁੰਦੇ ਨੇ, ਜਿਹੜੇ ਕਮਰਾ ਲਵਾਉਂਦੇ ਨੇ, ਇੱਥੇ ਆ ਕੇ ਨਸ਼ਾ ਵੀ ਕਰਦੇ ਨੇ ਜਾਂ ਸਿਗਰਟ ਵਗੈਰਾ ਵੀ ਇੱਥੇ ਆ ਕੇ ਪੀਂਦੇ ਨੇ ਅੰਦਰ ਲੋਕ।
ਉਹ ਦੇਖੋ ਜੀ, ਛੋਟਾ ਜਿਹਾ ਰਸਤਾ ਜਿਹਾ ਹੈਗਾ ਸੀ ਪਹਿਲਾਂ, ਸਾਡੀ ਵੀ ਦੁਕਾਨ ਤੋਂ ਥੋੜ੍ਹੇ ਜਿਹੇ ਇੱਕ ਚੋਰੀ ਜਿਹੀ ਹੋ ਗਈ ਸੀ, ਤੇ ਅਸੀਂ ਦੇਖਿਆ ਆਣ ਕੇ ਵੀ ਇੱਥੇ ਇੱਕ ਛੋਟਾ ਜਿਹਾ ਰਸਤੇ ਵਿੱਚੋਂ ਲੰਘ ਕੇ ਤੇ ਅੰਦਰ ਬਹਿ ਕੇ ਤੇ ਨਸ਼ਾ ਕਰਦੇ ਆ, ਨਸ਼ਾ ਕਰਦੇ।
ਨਸ਼ਾ ਕਰਦੇ।
ਹਾਂਜੀ ਹਾਂਜੀ
ਤਾਂ ਕਿਤੇ ਨਾ ਕਿਤੇ ਸਹਿਮ ਦਾ ਵੀ ਮਾਹੌਲ ਬਣਿਆ ਹੋਇਆ ਇਲਾਕੇ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਦੇਖੋ ਤੁਹਾਡੇ ਸਾਹਮਣੇ ਹੀ ਆ ਸਾਰੇ ਕਿੰਨੇ ਲੋਕੀ ਖੜੇ ਨੇ। ਤੇ ਮੈਂ ਤੇ ਇੱਕ ਗਾਂਹ ਨੂੰ ਗਾਂਹ ਵਾਸਤੇ ਸਾਰਿਆਂ ਨੂੰ ਅਵੇਅਰ ਕਰਦਾ ਕਿ ਜਿਹੜੇ ਬਾਹਰੋਂ ਸੰਗਤ ਆਉਂਦੀ ਹੈ ਉਹ ਪਾਰਕਿੰਗ ਦੇ ਵਿੱਚ ਗੱਡੀ ਆਪਣੀ ਪਾਰਕ ਕਰਨ ਕਿ ਜਿਹੜੀ ਉਹਨਾਂ ਦੀ ਗੱਡੀ ਦੀ ਸੇਫਟੀ ਹੋਵੇ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇੱਥੇ ਇਸ ਇਲਾਕੇ ਦੇ ਵਿੱਚ ਜੋ ਬਹੁਤ ਹੀ ਮੰਦਭਾਗੀ ਗੱਲ ਜੋ ਇੱਥੇ ਬੀਤੀ ਆ, ਕਿਉਂਕਿ ਤਿੰਨ ਗੱਡੀਆਂ ਨੂੰ ਅੱਗ ਲੱਗ ਜਾਣੀ, ਇੱਕੋ ਦਮ ਅੱਗ ਲੱਗ ਜਾਣੀ, ਤਾਂ ਉੱਤੋਂ ਇਲਾਕਾ ਨਿਵਾਸੀਆਂ ਵੱਲੋਂ ਇਹ ਵੀ ਕਹਿਣਾ ਕਿ ਜਿੱਥੇ ਇਹ ਜੋ ਮਰੂਤੀ ਗੱਡੀ ਜੋ ਅੰਦਰ ਖੜੀ ਆ, ਜਿਸ ਨੂੰ ਅੱਗ ਲੱਗੀ ਹੋਈ ਆ, ਤਾਂ ਇਸ ਜਗ੍ਹਾ ਦੇ ਉੱਤੇ ਅੰਦਰ ਜਾ ਕੇ ਜੋ ਕੁਝ ਵਿਅਕਤੀ, ਕੁਝ ਲੋਕ ਜਿਹੜੇ ਕਿ ਨਸ਼ਾ ਤਸਕਰ ਵੀ ਕਹਿ ਸਕਦੇ ਆ, ਨਸ਼ਾ ਲੈਂਦੇ ਜੋ ਲੋਕ ਇਸ ਅੰਦਰ ਇਸ ਜਗ੍ਹਾ ਤੇ ਬੈਠ ਕੇ ਜੋ ਹੈ ਨਸ਼ਾ ਕਰਦੇ ਸੀਗੇ, ਤਾਂ ਕਿਤੇ ਨਾ ਕਿਤੇ ਸ਼ੱਕ ਇਹ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਕਿ ਉਹਨਾਂ ਵੱਲੋਂ ਕਿਤੇ ਮਾਚਿਸ ਦੀ ਤੇਲ ਜਾਂ ਕੋਈ ਅੰਦਰ ਸਿੱਟ ਕੇ ਅੱਗ ਨਾ ਲਗਾਈ ਗਈ ਹੋਵੇ। ਤਾਂ ਇਹ ਸਾਰਾ ਜਾਂਚ ਦਾ ਵਿਸ਼ਾ। ਤਾਂ ਉੱਥੇ ਅਧਿਕਾਰੀਆਂ ਦੀ ਗੱਲ ਕਰੀਏ, ਅਧਿਕਾਰੀਆਂ ਦਾ ਇਹੀ ਕਹਿਣਾ ਕਿ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਇਸ ਚੀਜ਼ ਦੀ ਪੜਤਾਲ ਕਰ ਰਹੇ ਨੇ। ਪਰ ਹੁਣ ਮੇਨ ਸਵਾਲ ਇਹ ਆ ਕਿ ਬਹੁਤ ਹੀ ਮੰਦਭਾਗੀ ਗੱਲ ਦੇਰ ਰਾਤ ਇੱਥੇ ਹੋਈ ਆ, ਗੁਰੂ ਘਰ ਦੇ ਨਜ਼ਦੀਕ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਜੋ ਇਹ ਘਟਨਾ ਵਾਪਰੀ ਆ। ਤਾਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਨੇੜਿਓਂ, ਕਿਉਂਕਿ ਚੰਦ ਕਦਮਾਂ ਦੀ ਦੂਰੀ ਤੇ ਗੁਰੂ ਘਰ ਹੈਗਾ, ਤਾਂ ਗੁਰੂ ਘਰ ਦੇ ਨੇੜੇ ਹੁਣ ਅੱਗ ਇਹਨਾਂ ਗੱਡੀਆਂ ਨੂੰ ਲੱਗ ਚੁੱਕੀ ਆ। ਤਾਂ ਪ੍ਰਸ਼ਾਸਨ ਜੋ ਆ ਉਹ ਇੱਕੋ ਚੀਜ਼ ਕਹਿ ਰਿਹਾ ਕਿ ਅਸੀਂ ਇਨਕੁਆਇਰੀ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ। ਪਰ ਵੇਖਣ ਵਾਲੀ ਗੱਲ ਇਹ ਆ ਕਿ ਜੇਕਰ ਇਲਾਕਾ ਨਿਵਾਸੀ ਵੀ ਕਹਿੰਦੇ ਆ ਕਿ ਨਸ਼ਾ ਤਸਕਰੀ ਹੁੰਦੀ ਆ, ਨਸ਼ਾ ਵਿਕਦਾ, ਤਾਂ ਇੱਕ ਵੱਡਾ ਮੇਨ ਮੁੱਦਾ ਜੋ ਇੱਥੇ ਹੈਗਾ। ਪਰ ਇਸ ਵਕਤ ਜੋ ਆ ਕਾਫੀ ਜੋ ਕਹਿ ਸਕਦੇ ਆ ਕਿ ਇਸ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਜੋ ਆ ਬਣਿਆ ਹੋਇਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।